Maharaja Ranjit Singh ਪੰਜਾਬ ਦਾ ਪਹਿਲਾ ਸ਼ਾਸਕ ਸੀ ਜਿਸ ਨੇ ਸੂਬਾ ਮੁਲਤਾਨ ਜਿਹੇ ਉਹਨਾਂ ਇਲਾਕਿਆਂ 'ਚ ਸਿੰਚਾਈ ਦੇ ਲਈ ਦਰਿਆਈ ਪਾਣੀ ਦੀ ਵਰਤੋਂ ਕੀਤੀ ਜਿੱਥੇ ਮੀਂਹ ਬਹੁਤ ਘੱਟ ਪੈਂਦਾ ਸੀ। ਇਹ ਸਿੰਚਾਈ ਇੰਨੀ ਲਾਭਦਾਇਕ ਤੇ ਸਹੂਲਤਜਨਕ ਹੋ ਗਈ ਕਿ ਇਹਨੇ ਲਾਹੌਰ ਤੇ ਮੁਲਤਾਨ ਦੇ ਸੂਬਿਆਂ ਦੇ ਵਸਨੀਕਾਂ 'ਚ ਖੁਸ਼ਹਾਲੀ ਲਿਆਂਦੀ। ਇਹ 19ਵੀਂ ਸਦੀ ਦੇ ਮੁੱਢਲੇ ਦੌਰ ਦੀ ਗੱਲ ਹੈ ਕਿ ਇਹਨਾਂ ਸੂਬਿਆਂ ਦੀ ਧਰਤੀ ਨੇ ਕਾਸ਼ਤਕਾਰ ਨੂੰ ਰੋਜ਼ੀ ਰੋਟੀ ਦਾ ਇੱਕ ਨਿਸ਼ਚਿਤ ਸਰੋਤ ਪ੍ਰਦਾਨ ਕੀਤਾ। ਮਹਾਰਾਜੇ ਦੇ ਖਜ਼ਾਨੇ 'ਚ ਇਹਨਾਂ ਦੋਵੇਂ ਸੂਬਿਆਂ ਤੋਂ ਮਾਲੀਆ ਆਉਣਾ ਯਕੀਨੀ ਬਣ ਗਿਆ। ਇਸ ਦੇ ਨਾਲ ਹੀ ਸਿੰਚਾਈ ਦੇ ਇਹਨਾਂ ਪ੍ਰਬੰਧਾਂ ਨੇ ਅਕਾਲ ਦੀਆਂ ਸੰਭਾਵਨਾਵਾਂ ਨੂੰ ਕਾਫੀ ਹੱਦ ਤੱਕ ਘਟਾ ਦਿੱਤਾ ਸੀ। Maharaja Ranjit Singh ਦੇ ਸ਼ਾਸਨਕਾਲ ਦੌਰਾਨ ਨਹਿਰੀ ਸਿੰਚਾਈ ਅਧੀਨ ਲਗਭਗ 3,75,000 ਤੋਂ 4 ਲੱਖ ਏਕੜ ਰਕਬਾ ਸੀ। ਉਸ ਸਮੇਂ ਦੇ ਭੂ ਮਾਲੀਏ ਦੇ ਅੰਕੜੇ ਦਰਸਾਉਂਦੇ ਨੇ ਕਿ ਉਸ ਦੇ ਸ਼ਾਸਨ ਦੇ ਅੰਤ ਤੱਕ ਨਹਿਰੀ ਸਿੰਚਾਈ ਅਧੀਨ ਰਕਬਾ ਲਗਭਗ 10 ਲੱਖ ਏਕੜ ਤੱਕ ਵੱਧ ਗਿਆ ਸੀ।